ਦੇ ਵਿੱਚੋਂ ਦੀ ਪਾਕਿਸਤਾਨ ਦੇ ਜਾਸੂਸ ਫੜੇ ਜਾ ਰਹੇ ਨੇ। ਹੁਣ ਹਿਮਾਚਲ ਦੇ ਕਾਂਗੜਾ ਤੋਂ ਵੀ ਇੱਕ 20 ਸਾਲ ਦਾ ਜੋ ਨੌਜਵਾਨ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਉਸ ਦਾ ਫੋਨ ਫਰੋਲਿਆ ਗਿਆ, ਸੋਸ਼ਲ ਮੀਡੀਆ ਅਕਾਊਂਟ ਚੈੱਕ ਕੀਤਾ ਗਿਆ ਤੇ ਪਤਾ ਲੱਗਿਆ ਕਿ ਉਹ ਜੋ ਸੈਂਸਿਟਿਵ ਇਨਫੋਰਮੇਸ਼ਨ ਹੈ, ਭਾਰਤ ਦੇ ਨਾਲ ਉਹ ਕੋਈ ਵੀ ਜੁੜਿਆ ਹੋਇਆ, ਉਹ ਸਾਰੀ ਜਾਣਕਾਰੀ ਪਾਕਿਸਤਾਨ ਤੱਕ ਪਹੁੰਚਾ ਰਿਹਾ ਸੀ। ਤੇ ਇਸੇ ਦੇ ਨਾਲ ਉਸ ਦੇ ਫੋਨ ਦੇ ਵਿੱਚੋਂ ਦੀ ਕੁਝ ਅਜਿਹੇ ਡਾਕੂਮੈਂਟਸ ਮਿਲੇ ਨੇ, ਕੁਝ ਅਜਿਹੀਆਂ ਤਸਵੀਰਾਂ ਮਿਲੀਆਂ ਨੇ, ਜਿਸ ਦੇ ਕਾਰਨ ਇਹ ਜੋ ਸ਼ੰਕਾ ਸੀ ਉਹ ਸਾਫ਼ ਹੋਈ ਕਿ ਇਹ ਪਾਕਿਸਤਾਨੀ ਜਾਸੂਸ ਹੈ, ਜੋ ਕਿ ਭਾਰਤ ਦੇ ਵਿੱਚ ਰਹਿ ਕੇ ਭਾਰਤ ਦੇ ਨਾਲ ਗੱਦਾਰੀ ਕਰ ਰਿਹਾ ਹੈ ਤੇ ਪਾਕਿਸਤਾਨ ਨੂੰ ਜੋ ਖੁਫੀਆ ਜਾਣਕਾਰੀ ਹੈ ਉਹ ਪਹੁੰਚਾ ਰਿਹਾ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਵਾਲੇ ਇਸ ਸ਼ਖਸ ਨੂੰ, ਜਿਸ ਦੀ ਤਸਵੀਰ, ਜੋ ਕਿ 20 ਸਾਲ ਦਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਜੋ ਇਹ ਮੁਲਜ਼ਮ ਹੈਗਾ, ਇਸ ਉੱਤੇ ਸੰਵੇਦਨਸ਼ੀਲ ਜਾਣਕਾਰੀਆਂ ਪਾਕਿਸਤਾਨ ਦੇ ਵਿੱਚ ਬੈਠੇ ਏਜੰਟਾਂ ਤੱਕ ਪਹੁੰਚਾਉਣ ਦੇ ਇਲਜ਼ਾਮ ਲੱਗੇ ਨੇ। ਪੁਲਿਸ ਉਸ ਨੂੰ ਦੇਹਰਾ ਕੋਰਟ ਦੇ ਵਿੱਚ ਪੇਸ਼ੀ ਦੇ ਲਈ ਲੈ ਕੇ ਪਹੁੰਚੀ ਹੈਗੀ। ਇਸ ਦੌਰਾਨ ਜੋ ਹੈ ਉਸ ਦਾ ਚਿਹਰਾ ਵੀ ਕਵਰ ਕੀਤਾ ਗਿਆ ਸੀ। ਫਿਲਹਾਲ ਉਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਹਾਲਾਂਕਿ ਕਾਂਗੜਾ ਦੇ ਐਸਪੀ ਮਯੰਕ ਚੌਧਰੀ ਜੋ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਇਹ ਦਿੱਤੀ ਗਈ ਹੈ ਕਿ ਬੁੱਧਵਾਰ ਨੂੰ ਸਵੇਰੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਫੋਨ ਚੋਂ ਕੁਝ ਦਸਤਾਵੇਜ਼ ਜਿਹੜੇ ਹੈਗੇ, ਸੈਂਸਿਟਿਵ ਡਾਕੂਮੈਂਟ ਜਿਹੜੇ ਹੈਗੇ, ਉਹ ਬਰਾਮਦ ਹੋਏ ਨੇ, ਫੋਟੋਜ਼ ਵੀ ਬਰਾਮਦ ਹੋਈਆਂ ਨੇ। ਇਸ ਡਾਟਾ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ। ਜਿਹੜਾ ਮੁਲਜ਼ਮ ਹੈ, ਉਸ ਦੀ ਪਛਾਣ ਹੋਈ ਹੈ ਕਾਂਗੜਾ ਜ਼ਿਲ੍ਹੇ ਦੇ ਦੇਹਰਾ ਦੇ ਵਿੱਚ ਸੁਖਾਹਰ ਪਿੰਡ ਦਾ ਰਹਿਣ ਵਾਲਾ ਅਭਿਸ਼ੇਕ ਭਾਰਦਵਾਜ, ਜੋ ਕਿ 20 ਸਾਲ ਦਾ ਹੈਗਾ। ਪੁਲਿਸ ਦੇ ਮੁਤਾਬਕ ਅਭਿਸ਼ੇਕ ਜਿਹੜਾ ਆ ਉਹ ਕਾਲਜ ਤੋਂ ਡ੍ਰੌਪ ਆਊਟ ਹੈ। ਉਹ ਆਨਲਾਈਨ ਜੋ ਹੈ ਮੀਡੀਅਮ ਦੇ ਰਾਹੀਂ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ। FACEBOOK ਉੱਤੇ ਇਸ ਦੇ 3092 ਦੇ ਕਰੀਬ ਫਰੈਂਡਸ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਹੀ ਜਿਹੜੇ ਨੇ ਪਾਕਿਸਤਾਨ ਦੇ ਨਾਲ ਲਿੰਕ ਅਪ ਹੁੰਦੇ ਨੇ। ਤਾਂ ਜਦੋਂ ਇਸ ਦਾ ਫੋਨ ਫਰੋਲਿਆ ਗਿਆ ਤੇ ਬਹੁਤ ਸਾਰੀਆਂ ਸੈਂਸਿਟਿਵ ਇਨਫੋਰਮੇਸ਼ਨ ਬਰਾਮਦ ਹੋਈਆਂ ਨੇ, ਜਿਸ ਤੋਂ ਬਾਅਦ ਇਸ ਨੂੰ ਜੋ ਹੈ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਹੁਣ ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ। ਹਾਲਾਂਕਿ ਜੋ ਵੀ ਡਾਕੂਮੈਂਟ, ਜੋ ਵੀ ਸੋਸ਼ਲ ਮੀਡੀਆ ਪੋਸਟ ਹੈ, ਉਹ ਜਾਂਚ ਦੇ ਲਈ ਅੱਗੇ ਭੇਜ ਦਿੱਤਾ ਗਿਆ ਹੈ। ਕਾਂਗੜਾ ਦੇ ਐਸਪੀ ਦੇ ਮੁਤਾਬਕ ਆਪਰੇਸ਼ਨ ਸਿੰਦੂਰ ਤੋਂ ਬਾਅਦ ਤੋਂ ਹੀ ਪੁਲਿਸ ਦੇ ਵੱਲੋਂ ਆਨਲਾਈਨ ਅਤੇ ਆਫਲਾਈਨ ਜੋ ਐਕਟੀਵਿਟੀਜ਼ ਨੇ, ਉਹਨਾਂ ਉੱਤੇ ਨਜ਼ਰ ਰੱਖੀ ਹੋਈ ਹੈ। ਪੁਲਿਸ ਨੂੰ ਗੁਪਤ ਸੂਚਨਾ ਵੀ ਮਿਲੀ ਸੀ ਕਿ ਦੇਹਰਾ ਦਾ ਇਹ ਨੌਜਵਾਨ ਜਿਹੜਾ ਦੇਸ਼ ਵਿਰੋਧੀ ਐਕਟੀਵਿਟੀਜ਼ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਿੰਕ ਅਪ ਹੈ। ਭਾਰਤ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਜੋ ਹੈ ਇਹ ਰੇਡ ਕੀਤੀ ਗਈ, ਇਸ ਸ਼ਖਸ ਨੂੰ ਫੜਿਆ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਜਾਣਕਾਰੀ ਮਿਲਦੀ ਹੈਗੀ ਤਾਂ ਪੁਲਿਸ ਦੇ ਵੱਲੋਂ ਜੋ ਹੈ ਇਸ ਉੱਤੇ ਨਿਗਰਾਨੀ ਰੱਖੀ ਜਾਂਦੀ ਹੈ। ਉਸ ਤੋਂ ਬਾਅਦ ਇਸ ਨੂੰ ਬੁੱਧਵਾਰ ਤੜਕੇ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੇ ਖਿਲਾਫ BNS 152 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਮੁੱਢਲੀ ਜਾਂਚ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਕਾਲਜ ਤੋਂ ਇਹ ਪੜ੍ਹਾਈ ਛੱਡ ਚੁੱਕਿਆ, ਆਨਲਾਈਨ ਮੀਡੀਅਮ ਦੇ ਰਾਹੀਂ ਇਹ ਪਾਕਿਸਤਾਨ ਦੇ ਵਿੱਚ ਭਾਰਤ ਦੇ ਨਾਲ ਜੁੜੇ ਹੋਏ ਜੋ ਇਨਫੋਰਮੇਸ਼ਨਸ ਨੇ ਉਹ ਭੇਜ ਰਿਹਾ ਸੀ। ਦੇਹਰਾ ਦੇ DSP ਰਾਜਕੁਮਾਰ ਨੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਮੁਲਜ਼ਮ ਹੈ ਉਹ ਸੈਂਸਿਟਿਵ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਸੀ, ਜਿਸ ਤੋਂ ਹੁਣ ਸਖਤੀ ਦੇ ਨਾਲ ਪੇਸ਼ ਜੋ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੋਰ ਜਾਣਕਾਰੀ ਜੋ ਹੈ ਮਿਲ ਸਕਦੀ ਹੈਗੀ, ਹੋਰ ਵੀ ਖੁਲਾਸੇ ਜਿਹੜੇ ਨੇ ਉਹ ਹੋ ਸਕਦੇ ਨੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ, ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਹੀ ਭਾਰਤ ਦੇ ਵਿੱਚ ਜਿਹੜੇ ਪਾਕਿਸਤਾਨੀ ਜਾਸੂਸ ਨੇ ਉਹਨਾਂ ਉੱਤੇ ਨਿਗਰਾਨੀ ਬਣਾਈ ਹੋਈ ਹੈ, ਲਗਾਤਾਰ ਹੀ ਲਿੰਕ ਫਰੋਲੇ ਜਾ ਰਹੇ ਨੇ, ਲਗਾਤਾਰ ਹੀ ਜਿਹੜੇ ਪਾਕਿਸਤਾਨੀ ਜਾਸੂਸ ਨੇ ਉਹਨਾਂ ਨੂੰ ਫੜਿਆ ਜਾ ਰਿਹਾ। ਇਸੇ ਦੇ ਤਹਿਤ ਬੀਤੇ ਦਿਨੀ ਵੀ ਰਾਜਸਥਾਨ ਦੇ ਜੈਸਲਮੇਰ ਤੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦਾ ਨਾਮ ਸ਼ਾਕੁਰ ਖਾਨ ਦੱਸਿਆ ਜਾ ਰਿਹਾ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਜੋ ਇੱਕ ਸਾਬਕਾ ਮੰਤਰੀ ਨੇ ਉਹਨਾਂ ਦਾ PA ਸੀਗਾ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੂੰ ਇੱਕ ਖੁਫੀਆ ਜਾਣਕਾਰੀ ਜੋ ਹੈ ਦੇ ਰਿਹਾ ਸੀਗਾ। ISI ਨੂੰ ਸੰਵੇਦਨਸ਼ੀਲ ਜਾਣਕਾਰੀ ਲੀਕ ਕਰਨ ਦਾ ਦੋਸ਼ ਇਸ ਸ਼ਖਸ ਤੇ ਲੱਗਿਆ, ਜਿਸ ਦੀ ਤਸਵੀਰ ਤੁਹਾਡੀ ਸਕਰੀਨ ਤੇ ਹੈ। ਜਾਂਚ ਤੋਂ ਇਹ ਵੀ ਪਤਾ ਲੱਗਿਆ ਕਿ ਸ਼ਕੂਰ ਖਾਨ ਦੇ ਪਾਕਿਸਤਾਨੀ ਦੂਤਾਵਾਸ ਦੇ ਇੱਕ ਅਧਿਕਾਰੀ ਅਤੇ ਰਾਜਸਥਾਨ ਦੇ ਇੱਕ ਸੀਨੀਅਰ ਕਾਂਗਰਸੀ ਨੇਤਾ ਦੇ ਨਾਲ ਵੀ ਲਿੰਕ ਨੇ, ਸੰਬੰਧ ਨੇ, ਜਿਸ ਦੀ ਕਿ ਹੁਣ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸ਼ਕੂਰ ਖਾਨ ਜੋ ਹੈ ਉਸ ਨੂੰ ਬੀਤੇ ਦਿਨੀ ਗ੍ਰਿਫਤਾਰ ਕੀਤਾ ਗਿਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਐਕਸ਼ਨ ਦੇ ਵਿੱਚ ਹੈ। ਜੋ ਇਸ ਦੇ ਵਿੱਚ ਸ਼ਕੂਰ ਹੈ, ਉਸ ਦੇ ਫੋਨ ਤੋਂ ਪਾਕਿਸਤਾਨੀ ਨੰਬਰ ਦੀ ਲਿਸਟ ਵੀ ਜਿਹੜੀ ਹੈ ਬਰਾਮਦ ਹੋਈ ਹੈ। ਇਸ ਦੇ ਨਾਲ ਡਿਲੀਟ ਕੀਤੀਆਂ ਫਾਈਲਾਂ ਵੀ ਬਰਾਮਦ ਹੋਈਆਂ ਨੇ। ਬਰਾਮਦ ਕਰਨ ਦੀ ਲਗਾਤਾਰ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਵੀ ਇਸ ਦੇ ਵੱਲੋਂ ਮਿਟਾਉਣ ਦੀ ਆਪਣੇ ਫੋਨ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। ਤਾਂ ਹੋ ਸਕਦਾ ਹੈ ਕਿ ਇਹਨਾਂ ਦੋਨਾਂ ਤੋਂ ਜੋ ਪੁੱਛਗਿੱਛ ਕੀਤੀ ਜਾ ਰਹੀ ਹੈ ਹੋਰ ਵੱਡੇ ਖੁਲਾਸੇ ਹੋਣ, ਜਾਂ ਫਿਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿਹੜੇ ਹੋਰ ਜਿਹੜੇ ਗੱਦਾਰ ਹੈਗੇ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਪਾਕਿਸਤਾਨ ਦੇ ਨਾਲ ਲਿੰਕਅਪ ਨੇ ਲੇਕਿਨ ਭਾਰਤ ਦੇ ਵਿੱਚ ਰਹਿ ਕੇ ਜਾਸੂਸੀ ਕਰ ਰਹੇ ਨੇ, ਹੋ ਸਕਦਾ ਉਹਨਾਂ ਦਾ ਵੀ ਪਰਦਾਫਾਸ਼ ਹੋ ਸਕੇ। ਤਾਂ ਸਟੇਟਮੈਂਟ ਵੀ ਜਿਹੜੀ ਹੈਗੀ ਸਾਹਮਣੇ ਆਈ ਹੈ ਹਿਮਾਚਲ ਤੋਂ, ਜੋ 20 ਸਾਲ ਦਾ ਮੁੰਡਾ ਫੜਿਆ ਗਿਆ, ਜਿਸ ਉੱਤੇ ਜਦੋਂ ਇਸ ਖਬਰ ਦੀ ਜੋ ਹੈ ਸੋਸ਼ਲ ਮੀਡੀਆ ਉੱਤੇ ਖਬਰ ਵਾਇਰਲ ਹੁੰਦੀ ਹੈ ਤਾਂ ਲੋਕ ਵੀ ਪਰੇਸ਼ਾਨ ਹੈਰਾਨ ਹੋ ਜਾਂਦੇ ਨੇ ਕਿ ਆਖਰ 20 ਸਾਲ ਦਾ, ਮਹਿਜ਼ 20 ਸਾਲ ਦਾ ਜੋ ਨੌਜਵਾਨ ਹੈ, ਜੋ ਕਿ ਹਾਲੇ ਕਾਲਜ ਦੇ ਵਿੱਚ ਪੜ੍ਹਦਾ ਸੀ, ਹਾਲਾਂਕਿ ਹੁਣ ਡ੍ਰੌਪ ਆਊਟ ਹੈ, ਆਖਰ ਉਹ ਪਾਕਿਸਤਾਨ ਦੇ ਨਾਲ ਕਿਵੇਂ ਜੁੜ ਗਿਆ, ਜਾਂ ਪਾਕਿਸਤਾਨ ਦੇ ਨਾਲ ਕੀ ਕਿਸੇ ਉਸਦੇ ਪਰਿਵਾਰਕ ਮੈਂਬਰ ਦਾ ਜਾਂ ਦੋਸਤਾਂ ਦੇ ਵਿੱਚ ਕਿਸੇ ਦਾ ਕੋਈ ਸੰਬੰਧ ਹੈ। ਹਰ ਇੱਕ ਐਂਗਲ ਦੇ ਨਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਹਰ ਇੱਕ ਰਿਸ਼ਤੇਦਾਰ, ਜੋ ਪਰਿਵਾਰ ਨੇ, ਜੋ ਵੀ ਦੋਸਤ ਦੇ ਵਿੱਚ ਜੋ ਵੀ ਸਰਕਲ ਹੈ, ਹਰ ਇੱਕ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਸ ਦੇ ਵਿੱਚ ਹੋਰ ਵੀ ਜਿਹੜੇ ਮੈਂਬਰਸ ਨੇ ਜਾਂ ਪਾਕਿਸਤਾਨ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਲਿੰਕ ਅਪ ਕਰਦੇ ਨੇ, ਤਾਂ ਉਹਨਾਂ ਦੇ ਬਾਰੇ ਖੁਲਾਸੇ ਹੋ ਸਕਣ ਤੇ ਉਹਨਾਂ ਨੂੰ ਬਣਦੀ ਸਜ਼ਾ ਮਿਲ ਸਕੇ। ਹਾਲਾਂਕਿ ਇਹ ਪਹਿਲਾ ਜਾਂ ਦੂਜਾ ਮਾਮਲਾ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਭਾਵੇਂ ਇਨਫਲੂਐਂਸਰ ਦੀ ਗੱਲ ਕਰ ਲਈਏ, ਭਾਵੇਂ ਹੋਰਾਂ ਦੀ ਗੱਲ ਕਰ ਲਈਏ, ਤਾਂ ਵੱਖ-ਵੱਖ ਯੂਪੀ ਤੋਂ, ਭਾਵੇਂ ਰਾਜਸਥਾਨ ਦੀ ਕਰ ਲਈਏ, ਹਿਮਾਚਲ ਦੀ ਗੱਲ ਕਰ ਲਈਏ, ਹਰਿਆਣਾ ਦੀ, ਪੰਜਾਬ ਦੀ ਗੱਲ ਕਰ ਲਈਏ, ਵੱਖ-ਵੱਖ ਇਲਾਕਿਆਂ ਤੋਂ ਪਾਕਿਸਤਾਨੀ ਜਾਸੂਸਾਂ ਨੂੰ ਫੜਿਆ ਜਾ ਰਿਹਾ, ਲਗਾਮ ਲਗਾਈ ਜਾ ਰਹੀ ਹੈ ਤੇ ਗੁਪਤ ਸੂਚਨਾ ਵੀ ਲਗਾਤਾਰ ਹੀ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਤਾਂ ਉਸੇ ਕੜੀ ਦੇ ਤਹਿਤ ਹੁਣ ਅੱਜ ਹਿਮਾਚਲ ਤੋਂ 20 ਸਾਲ ਦਾ ਨੌਜਵਾਨ ਗ੍ਰਿਫਤਾਰ ਹੋਇਆ। ਬੀਤੇ ਦਿਨੀ ਰਾਜਸਥਾਨ ਤੋਂ ਇੱਕ ਸ਼ਖਸ ਗ੍ਰਿਫਤਾਰ ਹੋਇਆ, ਜੋ ਕਿ ਉਸ ਦਾ ਲਿੰਕ ਜੁੜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਇਹ ਦਿੱਤੀ ਗਈ ਹੈ ਕਿ ਜੋ ਇਸ ਦੇ ਵਿੱਚ ਸ਼ਾਕੂਰ ਖਾਨ ਹੈ, ਉਸ ਦੇ ਜੈਸਲਮੇਰ ਦੇ ਇੱਕ ਸੀਨੀਅਰ ਕਾਂਗਰਸੀ ਨੇਤਾ ਦੇ ਨਾਲ ਨੇੜਲੇ ਸੰਬੰਧ ਸਨ। ਸੂਤਰਾਂ ਮੁਤਾਬਕ ਉਹ ਪਿਛਲੀ ਅਸ਼ੋਕ ਗਹਿਲੋਤ ਸਰਕਾਰ ਦੇ ਵਿੱਚ ਇੱਕ ਕਾਂਗਰਸੀ ਨੇਤਾ ਦੇ ਨਿੱਜੀ ਸਹਾਇਕ ਵਜੋਂ ਕੰਮ ਕਰ ਚੁੱਕੇ ਨੇ। ਖਾਸ ਤੌਰ ਤੇ ਸ਼ਾਕੂਰ ਖਾਨ ਨੂੰ ਸਾਬਕਾ ਕੈਬਨਿਟ ਮੰਤਰੀ ਸਾਲੇ ਮੁਹੰਮਦ ਦੇ ਨਾਲ ਜੋੜਿਆ ਗਿਆ ਦੱਸਿਆ ਜਾ ਰਿਹਾ ਹੈ। ਹਾਲਾਂਕਿ ਖੁਫੀਆ ਏਜੰਸੀਆਂ ਨੇ ਇਸ ਮਾਮਲੇ ਦੇ ਵਿੱਚ ਕਿਸੇ ਵੀ ਰਾਜਨੀਤਿਕ ਟਿੱਪਣੀ ਤੋਂ ਇਨਕਾਰ ਕੀਤਾ ਹੈ, ਪਰ ਇਸ ਸੰਬੰਧ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਕੋਈ ਇਸ ਦੇ ਵਿੱਚ ਹੋਰ ਕੋਈ ਵੱਡਾ ਨੈਟਵਰਕ ਹੈ। ਜੇਕਰ ਹੈ ਤਾਂ ਉਸ ਦਾ ਜਲਦ ਹੀ ਪਰਦਾਫਾਸ਼ ਕੀਤਾ ਜਾਵੇਗਾ, ਕਿਉਂਕਿ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।